ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ 7-8 ਵਹਿੜਾਂ ਦਿਖਾਵਾਂਗੇ ਤੁਹਾਨੂੰ ਤੇ ਪੰਜ ਦਿਖਾਵਾਂਗੇ ਗੱਭਣ ਝੋਟੀਆਂ ਚੰਗੀਆਂ ਜਿੰਦ ਜਾਨ ਵਾਲੀਆਂ, ਤੇ ਤਿੰਨ ਖੜੀਆਂ ਸਾਹਮਣੇ ਸੂਈਆਂ ਵੇ ਤਾਜ਼ੀਆਂ, ਬੱਚੇ ਲਾਤੇ ਹੁਣ ਆਪਾਂ ਪਸਮਾਈਆਂ ਹੋਈਆਂ ਗੀਆਂ, ਤੇ ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਾਨੂੰ ਆਪਣਾ ਪਿੰਡ ਸੇਖਾ,
ਪਿੰਡ ਸੇਖਾ ਝਲੂਰ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਗਿਆ।
ਜ਼ਿਲ੍ਹਾ ਬਰਨਾਲਾ,
ਠੀਕ ਹੈ, ਤੇ ਆਪਣਾ ਨੌਰਾ ਆ ਗਿਆ ਕੱਸੀ ਦੇ ਉੱਪਰ ਹੀ ਹਨਾ?
ਸੇਖੇ। ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
9592590166।
95925
90166।
90166।
ਹਾਂਜੀ।
ਆਪਣਾ ਵਪਾਰ ਦਾ ਕੰਮ ਆ?
ਹਾਂਜੀ, ਵਪਾਰ ਦਾ ਕੰਮ।
ਹਰ ਵਕਤ ਪਸ਼ੂ 7-8 ਹੁੰਦੇ ਆਪਣੇ ਕੋਲ?
ਪੱਕੇ ਮਿਲਦੇ ਜੀ।
ਠੀਕ ਹੈ, ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ ਤਾਜੀ ਸੂਈ ਵੀ, ਕਿੰਨੇ ਦਿਨ ਹੋ ਗਏ ਸੂਈ ਨੂੰ?
8 ਦਿਨ ਹੋ ਗਏ ਸੂਈ ਨੂੰ।
8 ਦਿਨ ਹੋ ਗਏ ਸੂਈ ਨੂੰ, ਬੱਚਾ ਪਿੱਛੇ ਆ ਗਿਆ?
ਕੱਟਾ ਜੀ, ਕੱਟੀ ਹੈ।
ਠੀਕ ਹੈ, ਮਗਰ ਇਹਦੇ ਆ ਗਈ ਕੱਟੀ ਹਨਾ?
ਹਾਂਜੀ।
ਤੇ ਸੂਆ ਕਿਹੜਾ ਸੂਈ ਵੀ ਆ?
ਤੀਜਾ।
ਤੀਜਾ ਸੂਆ ਸੂਈ ਆ। ਤੇ ਦੁੱਧ ਇਸ ਵਕਤ ਕਿੰਨਾ ਕਾ ਹੁਣ?
ਪੂਰਾ 10 ਲੀਟਰ ਕੰਡੇ ਤੇ ਚੋ ਕੇ ਲੈ ਕੇ ਜਾਓ ਆਪਣੇ ਘਰੇ।
ਦੋ ਟਾਈਮ ਬਣਾ ਕੇ ਦੇਵਾਂਗੇ?
ਹਾਂਜੀ, ਮਿਲ ਕੇ ਦੇਵੇਂਗੇ, ਜਮਾ ਠੰਡਾ ਕਰਕੇ।
ਠੀਕ ਹੈ, 5 ਲੀਟਰ ਟਾਈਮ ਦਾ ਦੁੱਧ ਹਾਜ਼ਰ ਆ। ਹੁਣ ਆਪਾਂ ਵੀਡੀਓ ਬਣਾਈ ਨੇ 11 ਵੱਜ ਕੇ, ਚਵਾਈ ਨੂੰ ਟਾਈਮ ਥੋੜਾ ਹੀ ਹੋਇਆ ਹਲੇ।
ਹਾਂਜੀ, ਚੋਈ ਹੋਈ ਹੋਈ ਹੈ।
ਠੀਕ ਹੈ, ਤੇ ਧਾਰ ਧੂਰ ਚੋਣ ਚਾਣ ਇੱਕ ਨੰਬਰ।
ਹਾਂਜੀ, ਜਮਾ ਰੂਹ ਵਰਗਾ ਹੈ ਜੀ। ਤਸੱਲੀ ਕਰਕੇ ਪੈਸੇ ਬਾਅਦ ਚ ਦੇ ਕੇ ਜਾਇਓ। ਚੋਈ ਕਰਕੇ ਜਿਹਦੇ ਮਰਜ਼ੀ ਬੱਚਾ ਛੱਡ ਸਕਦੇ ਹੋ ਆਪ ਤੁਸੀਂ।
ਠੀਕ ਹੈ,
ਚੋਈ ਤੋਂ ਬਾਅਦ ਹੀ ਬੱਚਾ ਲਾ ਕੇ ਧਾਰਾ ਮਾਰ ਕੇ ਫੇਰ ਆਪਾਂ ਲੈ ਸਕਦੇ ਹਾਂ। ਗੰਨੇ ਵਰਗੀ ਧਾਰ ਹੋਊਗੀ, ਲੈ ਜਾਓ, ਨਹੀਂ ਛੱਡ ਦਿਓ ਆਪਣਾ।
ਠੀਕ ਹੈ, ਜਾਇਜ਼ ਗੱਲ ਆ ਜਮਾ।
ਹਾਂਜੀ, ਤੁਸੀਂ ਵੀ ਪੈਸੇ ਲਾਉਣੇ ਨੇ।
ਸੋ ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਸੂਈ ਨੂੰ ਹੋ ਗਿਆ 8-9 ਦਿਨ ਇਹਨੂੰ, ਤੇ ਪਿੱਛੇ ਕੱਟੀ ਆ, ਤੀਸਰਾ ਸੂਆ ਸੂਈ ਵਾ, 10 ਲੀਟਰ ਦੁੱਧ ਮਿਲਣ ਵਾਲਾ ਬਿਲਕੁਲ ਹਾਜ਼ਰ ਆ ਜਮਾ।
ਹਾਂਜੀ, ਜਮਾ ਠੰਡਾ ਜੀ। 11 ਵਜੇ ਚੋਲੋ, 12 ਵਜੇ।
ਸੋ ਚਵਾਈ ਦੇਖੋ, ਧਾਰਾਂ ਧੂਰਾ ਇੱਕ ਨੰਬਰ ਆ ਜਮਾ ਨਾ।
ਆ ਲਓ,
ਤੇ ਬਾਕੀ ਨਾੜਾ ਨੂੜਾ ਹਵਾਨੇ ਤੇ ਬਹੁਤ ਜ਼ਿਆਦਾ ਬੁੰਦੀ ਪਈ ਆ ਨਾੜਾ ਨਾਲ ਜਮਾ, ਮਾਰਦੀ ਧਾਰਾਂ ਇਹਦੀ।
ਆ ਲਓ, ਜਮਾ ਖਾਲੀ ਕਰੀ ਹੋਈ ਆ।
ਸੋ ਦੇਖੋ, ਠੀਕ ਹੈ,
ਆ ਲਓ ਜੀ, ਤੋਰ ਮਾੜਾ ਉਹ ਦੇ ਤੋਰ ਮਾੜਾ ਤੋਰ ਤੋਰ।
ਚਵਾਈ ਜਮਾ ਇੱਕ ਨੰਬਰ ਆ ਹਨਾ। ਤੋਰ ਦੀ ਬਾਹਰ ਨੂੰ। ਸੋ 10 ਲੀਟਰ ਦੁੱਧ ਇਸ ਵਕਤ ਹਾਜ਼ਰ ਆ।
ਹਾਜ਼ਰ, ਗਰੰਟੀ ਦਾ ਚੋ ਕੇ ਦੇਵਾਂਗੇ।
ਠੀਕ ਹੈ,
ਲੇਵਾ ਥੋੜਾ ਜਿਹਾ ਘੱਟ ਦੇਖੋ, ਝੋਟੀ ਦਾ ਬੈੱਡ ਬੁੱਟ ਬਹੁਤ ਹੈ, ਨਸਲ ਕੁਆਲਿਟੀ ਪੂਰੇ ਫੁੱਲ ਹੈ।
ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰੀ, ਕੋਈ ਇਹ ਨਹੀਂ ਗੱਲ ਵੀ ਨਾ ਥਣਾਂ ਦੁੱਧ ਰੋਕਿਆ ਵਾ, ਬਹੁਤ ਸਾਫ ਆ ਬਿਲਕੁਲ।
ਤੋਕੜ ਵੀ ਤੁਸੀਂ ਵੇਚ ਸਕਦੇ ਹੋ ਜਦੋਂ ਮਰਜ਼ੀ ਨੂੰ। ਨਾ ਨਾ, ਆਪਾਂ ਜਿਹੜੀ ਗੱਲ ਹੈ, ਸਿੱਧਾ ਛੱਡ ਕੇ ਡੰਗਰ ਦੀ ਵੀਡੀਓ ਨਹੀਂ ਬਣਾਉਣੀ, ਆਪਾਂ ਚੋ ਕੇ ਵੀਡੀਓ ਬਣਾਉਣੀ ਆ।
ਠੀਕ ਹੈ,
ਅਗਲੇ ਘਰੇ ਤੱਕ ਜਾ ਕੇ ਦੁੱਧ ਕੱਢਿਆ।
ਠੀਕ ਹੈ, ਠੀਕ ਹੈ। ਰੇਟ ਵਗੈਰਾ ਕੀ ਹੋਣਗੇ ਇਹਨਾਂ ਦੇ?
ਰੇਟ ਮੌਕੇ 'ਤੇ ਕਰ ਲੈਂਗੇ, ਮਾਨਤਾਨ ਫੁੱਲ ਹੋਗਾ। 10 ਕਿਲੋ ਦੁੱਧ ਚੋ ਕੇ ਲੈ ਕੇ ਜਾਓ,
ਠੀਕ ਹੈ, ਜਿੱਦਾਂ ਦੀ ਚੀਜ਼ ਆ ਉਹ ਜਿਹਾ ਰੇਟ ਹੋਊਗਾ।
ਉਹ ਜਿਹਾ ਰੇਟ ਹੋਗਾ। ਕੱਦ ਕੱਦ ਬਹੁਤ ਹੈ ਝੋਟੀ ਦਾ,
ਠੀਕ ਹੈ, ਸੋ ਹੁਣ ਜਮਾ ਦੁੱਧ ਸਾਫ ਆ, ਸੂਈ ਨੂੰ ਸਿਰਫ ਘੰਟੇ 3-2.5 ਘੰਟੇ ਹੋਇਆ।
ਜਮਾ ਚੋਈ ਵੀ ਹੈ। ਹਾਂਜੀ ਹਾਂਜੀ।
ਅੱਗੇ ਬਾਈ ਜੀ 2 ਨੰਬਰ ਜਿਹੜੀ ਤਾਜੀ ਦੇਖੀ ਨੇ, ਕਦੋਂ ਕੁ ਸੂਈ ਆ?
ਇਹ ਪਰਸੋਂ ਦੀ ਸੂਈ ਹੈ, ਮਗਰ ਕੱਟਾ ਜੀ।
ਪਰਸੋਂ ਦੀ ਸੂਈ। ਸੂਆ ਕਿਹੜਾ ਸੂਈ ਆ ਇਹ?
ਤੀਜਾ ਸੂਆ।
ਤੀਜਾ ਸੂਆ ਇਸ ਵਕਤ ਸੂਈ ਹੈਗੀ।
ਹਟ ਮਰੋ ਯਾਰ।
ਤੇ ਕਿੰਨਾ ਕੁ ਦੁੱਧ ਹਾਜ਼ਰਾ ਥੱਲੇ ਦੇ?
ਇਹਦੇ ਥੱਲੇ 10 ਤੋਂ 9 ਦੇ ਵਿਚਾਲੇ ਦਾ।
ਕਹਿੰਦਾ ਵਾ 9 ਕਿਲੋ ਮਿਲਣ ਵਾਲਾ ਹਾਜ਼ਰ ਆ।
ਹਾਜ਼ਰ, ਜਮਾ ਹਾਜ਼ਰ।
ਠੀਕ ਹੈ, ਤੇ ਅੰਦਾਜ਼ਾ ਇਹ ਕਿੰਨਾ ਦੁੱਧ ਦੇ ਦੂਗੀ ਇਹ?
ਹਾਜ਼ਰ। ਇਹ ਦੁੱਧ ਦੇ ਦੂ 12-13 ਲੀਟਰ ਪਲੱਸ।
12-13 ਲੀਟਰ।
ਹਾਂਜੀ ਹਾਂਜੀ।
ਤੋਰ ਦੀ ਵੀਰੇ।
ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਚਵਾਈ ਬਿਲਕੁਲ ਇੱਕ ਨੰਬਰ ਦੀ ਆ ਤੇ ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਪਿਆ। ਬੋਲੇ ਤੋਂ ਸਾਰੇ ਸਾਫ, 1% ਪਈਆ ਦੁੱਧ ਨਹੀਂ ਇਹਨਾਂ ਦਾ ਰੋਕਿਆ ਵਾ। ਤੇ ਧਾਰ ਦੇਖੋ ਜਮਾ ਮੋਟੀ ਡਾਂ ਕਰਕੇ ਧਾਰ ਪੈਂਦੀ ਆ ਤੇ 9 ਲੀਟਰ ਦੁੱਧ ਇਹ ਥੱਲੇ ਹਾਜ਼ਰ ਆ ਜਮਾ ਮੈਨ ਨਾਲ। ਥੱਲੇ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ। ਧਾਰ ਦੇ ਦੇ ਮੈਨੂੰ। ਸੋ ਦੇਖੋ ਜਮਾ ਧਾਰ ਤੋਂ ਪੂਰੀ ਵਧੀਆ ਲੈਂਦੀ ਆ, ਤੋਰ ਦੀ ਬਾਈ ਬਾਹਰ ਨੂੰ। ਸੋ ਪਸਮਾ ਦੇਖੋ ਕਿੱਦਾਂ ਲੱਗ ਰਿਹਾ, ਪੂਰਾ ਸੋਹਣਾ ਤੇ ਨਾੜਾਂ ਨੂੜਾਂ ਪੂਰੀਆਂ ਓਕੇ ਜਮਾ। ਸੋ ਵੀਰੋ, ਦੂਜੇ ਨੰਬਰ ਵਾਲੀ ਝੋਟੀ ਦੇਖ ਸਕਦੇ ਹੋ, ਤੀਜਾ ਸੂਆ ਸੂਈ ਵੀ ਆ ਹਨਾ?
ਤੀਜੇ ਦਿਨ ਸੂਈ ਹੈ। ਹਾਂ, ਤੀਜਾ ਦਿਨ ਹੋ ਗਿਆ ਸੂਈ ਨੂੰ, ਬੋਲੇ ਸਾਫ ਹੋਈ ਵੇ, ਚੋਈ ਇੱਕ ਨੰਬਰ ਹੈ, ਜਦੋਂ ਮਰਜ਼ੀ ਬੱਚਾ ਛੱਡ ਲਓ।
ਠੀਕ ਹੈ। ਸੋ ਇੱਕ ਨੰਬਰ ਸਾਫ ਸੁਥਰੀ ਵਧੀਆ ਬੱਚਾ ਲੈ ਕਿਉਂਕਿ ਸੂਈਆਂ ਨੂੰ ਸਿਰਫ।
ਹਾਂਜੀ, ਉਹ ਗੱਲ ਨਹੀਂ, ਆਪਾਂ ਚੱਡੇ ਰੋਕ ਕੇ ਦੁੱਧ ਬਣਾ ਕੇ ਵੀਡੀਓ ਬਣਾਈ ਨਾ, ਜਮਾ ਸਾਫ ਕਰਕੇ ਵੀ ਜੀ।
ਸੋ ਹਕੀਕਤ ਗੱਲ ਆ, ਜਿੰਨੀ ਗੱਲ ਆ ਜੈਨੂਅਨ ਜਮਾ।
ਹਾਂ।
ਤੇ ਦੁੱਧ 9 ਲੀਟਰ ਜਮਾ ਨੈਟ ਦੇ ਥੱਲੇ ਹਾਜ਼ਰ ਆ ਹਨਾ?
ਹਾਂਜੀ ਹਾਂਜੀ,
ਅੱਗੇ ਬਾਈ ਜੀ 3 ਨੰਬਰ ਤੇ ਖੁੱਲੀ ਦੇਖੀ ਨਾ ਤੀਜਾ, ਇਹ ਕਿਹੜਾ ਸੂਆ ਸੂਈ ਵੀ ਆ?
ਦੂਜਾ ਸੂਆ।
ਦੂਜਾ ਸੂਆ ਤੀਜੇ ਨੰਬਰ ਤੇ ਆ ਗਈ।
ਹਾਂਜੀ, ਦੂਜਾ ਦਿਨ ਇਹਨੂੰ ਸੂਈ ਨੂੰ ਹੈ, ਬੋਲੇ ਸਾਫ ਹੋਈ ਵੀ ਹੈ।
ਕਹਿਵਾ ਦੇਣਾ ਸੂਈ ਨੂੰ ਅੱਜ? ਠੀਕ ਆ, ਦੂਜਾ ਦਿਨ ਅੱਜ ਇਹਨੂੰ ਹੋ ਗਿਆ ਸੂਈ ਨੂੰ ਹਨਾ।
ਹਾਂਜੀ ਹਾਂਜੀ, ਕੱਟਾ ਆਪਣਾ ਜੀ ਤੇ ਮਾਰੋ ਨਜ਼ਰ,
ਬੱਚਾ ਆ ਗਿਆ ਕੱਟਾ ਇਹਦੇ ਪਿੱਛੇ। ਸੋ ਤੀਜੇ ਨੰਬਰ ਤੇ ਦੂਜਾ ਸੂਆ ਸੂਈ ਵੀ ਆ, ਥਣ ਲਈ ਵੀ ਓਕੇ ਸਾਫ ਸੁਥਰੀ ਹਨਾ।
ਜਮਾ ਇੱਕ ਨੰਬਰ ਚੋਈ ਪੋਲੀ, 7 ਕਿਲੋ ਬੋਲਾ ਹੋਊ ਇਹਦੇ ਥੱਲੇ,
ਕਿੰਨਾ ਦੁੱਧ ਵੀਰੇ ਹਾਜ਼ਰਾ ਥੋਣੇ ਥੱਲੇ? 7 ਕਿਲੋ ਹੁਣ ਜਮਾ ਨੈਟ ਹਾਜ਼ਰਾ ਹਨਾ।
ਪਰ ਇਹਨੇ 13 ਲੀਟਰ ਦੁੱਧ ਕੱਢਾ ਮਾਲਕਾਂ ਦੇ ਘਰੋਂ, ਤਸੱਲੀ ਤਾਂ ਹੀ ਹੈ।
ਠੀਕ ਹੈ, ਆਪਾਂ ਹੁਣ ਕਹਿ ਦਈਏ ਵੀ 9।
ਇਹ ਹਰਿਆਣੇ ਜੋ ਇਹ ਮੋਹਰਾ ਨਸਲ ਹੈ ਪਿਓਰ।
ਠੀਕ ਹੈ, ਮਗਰ ਆ ਗਿਆ ਬੱਚਾ ਮੇਲ ਕਾਫ ਹਨਾ।
ਹਾਂਜੀ ਹਾਂਜੀ, ਕੱਟਾ ਮਗਰ ਇਹਦੇ ਛੱਡੀ ਬੱਚਾ।
ਠੀਕ ਹੈ, ਇਹ ਤਿੰਨ ਸੀਗੇ ਪਹਿਲਾ ਨੰਬਰ ਤੇ ਤਾਜ਼ਾ ਸੂਈਆਂ ਵੀ ਆ।
ਹਾਂਜੀ,
ਅੱਗੇ ਚੌਥੇ ਨੰਬਰ ਤੇ ਆਪਾਂ ਗੱਭਣ ਝੋਟੀ ਦੇਖੀ ਜਾਂਦੇ ਆ ਜੀ।
ਦੂਜਾ ਸੂਆ ਗੱਭਣ ਹੈ।
ਦੂਜਾ ਸੂਆ ਗੱਭਣ।
ਹਾਂਜੀ, ਤੋਰ ਬੜਾ ਕੋਈ ਵੀ ਹਰਿਆਣੇ ਚੋਂ ਆਈ ਹੋਈ ਹੈ ਝੋਟੀ।
ਠੀਕ ਹੈ, ਇਹ ਆ ਗਈ ਗੱਭਣ ਹਨਾ।
ਹਾਂਜੀ, ਦੂਜਾ ਸੂਆ, ਇਹ ਲੈ ਜੂ ਹਫਤਾ।
ਕਹਿ ਦਿਨ ਲੈਂਦੀ ਆ ਜੀ? ਹਫਤਾ। ਲੇਵੇ ਦੀ ਬੜੀ ਸਾਫ ਸੁਥਰੀ ਹੈ।
ਬੜਾ ਖਾਣੇ ਵਾਲਾ ਸਾਫ ਹੈ, ਸਿੰਗਾਂ ਦੀ ਵੀ ਬੜੀ ਚੰਗੀ ਹੈ ਝੋਟੀ।
ਠੀਕ ਹੈ, ਸੂਆ ਸੂਰੀ ਹੈ, ਦੂਜਾ ਸੂਆ ਝੋਟੀ।
ਦੂਜਾ ਸੂਆ,
ਕਹਿੰਦਾ ਭਾਵ ਅੰਦਾਜ਼ਾ ਇਹ ਦੁੱਧ ਕਿੱਥੇ ਚੱਲੂ ਇਹ?
12 ਲੀਟਰ ਪਲੱਸ ਕਰ ਜੋ,
12 ਲੀਟਰ। ਤੇ ਰੇਟ ਜਮਾ ਜੈਨੂਅਨ ਹੋਣਗੇ ਆਪਣੇ,
ਜਮਾ ਜੈਨੂਅਲ ਹੋਣਗੇ, ਬਸ ਦੇ ਕੇ ਹੀ ਮੋੜਾਂਗੇ, ਖਾਲੀ ਨਹੀਂ ਮੋੜਦੇ ਆਪਾਂ।
ਜਾਇਜ਼ ਗੱਲ ਆ।
ਹਾਂਜੀ,
ਸੋ ਚੌਥੇ ਨੰਬਰ ਤੇ ਗੱਭਣ ਝੋਟੀ ਤੇ ਲੇਵਾ ਦੇਖੋ ਥੱਲੇ ਪੂਰਾ ਸੋਹਣਾ ਸਾਫ ਸੁਥਰਾ ਜਮਾ।
ਅਜੇ ਲੇਵਾ ਹੋਰ ਪਾਉਣਾ ਝੋਟੀ ਦੇ।
ਠੀਕ ਹੈ, ਤੇ ਠੰਡੀ ਸੀਲਾ ਜਮਾ ਹਨਾ, ਜਿੱਦਾਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਨਹੀਂ ਗੱਲ।
ਹਾਂਜੀ, ਜਮਾ ਕੋਈ ਚੱਕਰ ਨਹੀਂ, ਜਮਾ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ।
ਠੀਕ ਹੈ, ਅੱਗੇ ਆ ਗਈ ਪੰਜਵੇਂ ਨੰਬਰ ਤੇ ਗੱਭਣ, ਕਰ ਲੈ ਬਾਹਰ ਨੂੰ।
ਹਾਂਜੀ ਹਾਂਜੀ,
ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਰੀ ਆ ਤੇ ਸਿੰਗ ਮਾੜਾ ਜਿਹਾ ਖੁੱਲਾ ਆ ਗਿਆ, ਫਿਰ ਦੁੱਧ ਵੀ ਚੰਗੇ ਚਵਾਊਗੀ ਇਹ।
ਹਾਂਜੀ, ਦੁੱਧ ਦਾ ਸੇਵਾ ਤੇ ਜਿੰਨਾ ਮਰਜ਼ੀ ਚੋਲੇ, ਇੰਨੀ ਚੰਗੀ ਕੁਆਲਿਟੀ ਦੇ ਪਸ਼ੂ ਨੇ ਆਪਣੇ।
ਠੀਕ ਹੈ, ਸੋ ਲੇਵਾ ਦੇਖੋ ਪੂਰਾ ਫਿਟਨੈਸ ਜਮਾ ਸਾਫ ਸੁਥਰਾ। ਸੋ ਦਿਨ ਕਿਆ ਕੱਢਦੀ ਹੈ ਹਜੇ?
ਇਹ ਵੀ 4 ਦਿਨ ਕੱਢੂਗੀ ਜੀ।
4 ਦਿਨ ਹਜੇ ਝੋਟੀ ਕੱਢੂਗੀ ਤੇ ਕੱਦ ਕਾਠ ਚੰਗਾ, ਵਜਨ ਵਜੂਦ ਵੀ ਚੰਗਾ ਤੇ ਦੁੱਧ ਦਾ ਅੰਦਾਜ਼ਾ ਲਾ ਕੇ ਚੱਲੇ ਵੀ 13 14 ਦੇ ਆਸ-ਪਾਸ ਵਾਲੀ ਹੈਗੀ ਆ ਨਾ।
ਹਾਂਜੀ,
ਸੋ 13 ਕਿਲੋ ਦੁੱਧ ਮੰਨ ਕੇ ਬੇਸ਼ੱਕ ਲੈ ਲੈ, ਕਹਿ ਨੂੰ ਆਪਾਂ 15 17 ਕਹਿ ਦਈਏ ਹਨਾ।
ਉਹਦੇ ਕੋਈ ਫਾਇਦਾ ਨਹੀਂ ਗੱਪ ਸੱਪ ਮਾਰੀ ਹੈ, 16 ਲੀਟਰ ਦੁੱਧ, 17 ਕਿਲੋ ਨਹੀਂ, 13 ਲੀਟਰ ਦੁੱਧ ਬਹੁਤ ਹੁੰਦਾ ਕਹਿਣ ਦੀ ਗੱਲ ਜੈਨੂਅਨ ਗੱਲ ਕਰੋ।
ਕਹਿੰਦਾ ਭਾਬੀ ਜੈਨੂਅਨ ਰੇਟ ਜੇ, ਜਾਇਜ਼ ਗੱਲ ਆ ਜਮਾ।
ਉਹਦੇ ਕੀ ਇਹ ਗੱਪ ਸੱਪ ਜੇ ਮਾਰ ਵੀਡੀਓ 'ਚ।
ਠੀਕ ਹੈ।
ਹਾਂਜੀ।
ਠੰਡੀ ਸੀਲ ਆ ਜਮਾ।
ਹਾਂਜੀ।
ਅੱਗੇ ਕੋਨੇ ਤੇ ਖੜੀ ਹੈ ਜਿਹੜੀ?
ਇਹ ਵੀ ਸੂਣ ਵਾਲੀ ਝੋਟੀ ਹੈ।
ਠੀਕ ਹੈ, ਕੱਚੀ ਆਈ ਹੈ ਹਨਾ?
ਕੱਚੀ ਹਫਤਾ ਲੈਂਦੀ ਹੈ ਸੂਣ ਦਾ।
ਠੀਕ ਹੈ।
ਜਿੰਨੀ ਗੱਲ ਹੋਊਗੀ ਉਨੀ ਦੱਸਾਂਗੇ। ਆਪਣੇ ਘਰੋਂ ਬਾਹਰ ਡੰਗਰ ਹੋ ਗਿਆ, ਸਾਧ ਭਾਨੇ ਦਾ ਕੋਈ ਭਰੋਸਾ ਨਹੀਂ, ਆਪਣੀ ਕੋਈ ਗਾਰੰਟੀ ਨਹੀਂ ਹੋਣੀ ਕਿਸੇ ਗੱਲ ਦੀ।
ਠੀਕ ਹੈ ਵੀ ਪਰ
ਆਪਾਂ ਵੀ ਧਾਰਾ ਮਾਰ ਕੇ ਲਾਉਣੇ, ਤਸੱਲੀ ਕਰਕੇ ਲੈ ਕੇ ਜਾਓ ਸਾਡੇ ਕੋਲ ਵੀ।
ਜਾਇਜ਼ ਗੱਲ ਆ।
ਹਾਂਜੀ।
ਤੇ ਇਹ ਕੈ ਦਿਨ ਕੱਢਦੀ ਆ?
ਇਹ ਲੈ ਜੂ ਹਫਤਾ ਸੂਣ ਦਾ। ਥੱਲੇ ਲੇਵੇ ਸਾਫ ਸੁਥਰੀ ਹੈ, ਥਣ ਚੱਡਾ ਵੇਖੋ ਤੁਸੀਂ।
ਠੀਕ ਹੈ, ਸਾਫ ਸੁਥਰੇ ਲੇਵੇ ਦੀ।
ਹਾਂਜੀ।
ਤੇ ਡੇਅਰੀ ਚੋਂ ਹੀ ਲੱਗਦਾ ਥੋੜਾ ਰੰਗ ਲਾਲੀ ਜਾ ਹਨਾ?
ਇਹ ਹਰਿਆਣੇ ਚੋਂ ਜੀ ਮਾੜਾ ਜਿਹਾ ਡੇਅਰੀ ਚ ਹੋਇਆ ਰੰਗ ਨਾ ਪਸ਼ੂ ਜਿਹੜਾ ਉਦੋਂ ਹੋ ਜਾਂਦਾ।
ਠੀਕ ਹੈ, ਸੋ ਪਿੰਡਾ ਜ਼ਰੂਰ ਲਾਲੀ ਜਾ ਪਰ ਹੈ ਸਾਫ ਸੁਥਰੀ ਜਿੰਨੀ ਹਨਾ?
ਜਮਾ ਇੱਕ ਨੰਬਰ।
ਠੀਕ ਹੈ, ਦੁੱਧ ਦਾ ਅੰਦਾਜ਼ਾ ਜਿਆਦਾ?
ਦੁੱਧ ਕੱਢ ਦੂ 12 ਲੀਟਰ।
12 ਲੀਟਰ ਜਮਾ, ਜਾਇਜ਼ ਗੱਲ ਆ।
ਬਾਕੀ ਤਾਂ ਸੇਵਾ ਜੀ, ਜਿੰਨਾ ਮਰਜ਼ੀ ਪਾ ਲਓ, ਜਿੰਨਾ ਮਰਜ਼ੀ ਕੱਢ ਲਓ।
ਸੋ ਇਹਨਾਂ ਨੂੰ ਆਪਾਂ 18 16 ਕਹਿ ਦਈਏ, ਦੁੱਧ ਰੋਕ ਕੇ ਉਹ ਵੀ ਕੋਈ ਫਾਇਦਾ ਨਹੀਂ ਹਨਾ?
ਹਾਂਜੀ। ਨਾ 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 ਨਾ, ਆਪਾਂ ਸਾਫ ਸੁਥਰਾ ਕੰਮ ਕਰਨਾ।
ਤੇ ਅੱਗੇ ਅੱਧ ਕੇ ਬਾਹਰ ਆ ਗਏ ਗੱਭਣਾਂ ਤੋਂ।
ਇਹ ਦੋਨੋਂ ਸੂਣ ਵਾਲਿਆਂ ਨੇ ਜੀ।
ਠੀਕ ਹੈ, ਇਹ ਕਿਹੜੇ ਇਲਾਕੇ ਦੀਆਂ ਜੀ?
ਇਹ ਹਰਿਆਣੇ ਦੀ ਪਿਓਰ ਜਮਾ।
ਠੀਕ ਹੈ, ਫਿਰ ਮਾਲ ਉਧਰ ਹੀ ਲਿਆਉਂਦੇ ਸਰ ਆਪਾਂ?
ਹਾਂਜੀ ਹਾਂਜੀ ਹਾਂਜੀ, ਕੋਤੋਰ ਬਈ।
ਠੀਕ ਹੈ, ਤੇ ਇਹ ਜਿਹੜੀ ਮੈਂ ਦੇਖੀ ਨੇ ਕੁੰਡੀ ਝੋਟੀ, ਇਹ ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂਰ ਹੈ। ਸਿੰਗ ਬੰਨ ਦੇਖੋ ਤੇ ਮੂੰਹ ਦੇਖੋ, ਨਸਲ ਕੁਆਲਿਟੀ ਦੇਖੋ ਝੋਟੀ ਦੀ ਕਿੰਨੀ ਫੁੱਲ ਕੁਆਲਿਟੀ। ਜਿਹਨੂੰ ਪਰਖ ਆ ਉਹ ਬੰਦਾ ਪਰਖੂਗਾ ਨੂੰ, ਮਾੜਾ ਮੂੰਹ ਫੜਾਗਾ।
ਠੀਕ ਹੈ, ਕੁੰਡਾ ਸਿੰਗ ਤੇ ਸਾਫ ਸੁਥਰੀ ਜਮਾ ਹਨਾ?
ਹਾਂਜੀ, ਜਮਾ ਇੱਕ ਨੰਬਰ।
ਦੂਜਾ ਸੂਆ ਜੈਨੂਅਨ ਸੂਰੀ ਆ ਤੇ ਥਣਾਂ ਦੇ ਵਿੱਚ ਬਿੱਥੀ ਦੇਖੋ, ਫੁੱਟ ਫੁੱਟ ਦੀ ਬਿੱਥੀ ਪਈ ਆ।
ਹਾਂਜੀ, ਸੂਣ ਹੈ ਜੀ। ਸਫਾਈ ਥਣਾਂ ਦੀ ਮਿਲੂ ਜਮਾ ਸਾਫ।
ਕੀ ਦੁੱਧ ਪਾ ਦੂਗੀ ਇਹ?
ਦੁੱਧ 15 ਕਿਲੋ ਪਾਉਣਾ ਚਾਹੀਦਾ ਝੋਟੀ ਨੇ।
ਕਹਿੰਦਾ ਬਸ 14 ਮੰਨ ਕੇ ਬੇਸ਼ੱਕ ਲੈ ਲੇ, ਪਰ ਝੋਟੀ ਕਿਸੇ ਪਾਸੇ ਹੱਥ ਧਰਾ ਨਹੀਂ ਹਨਾ?
ਹਾਂਜੀ, ਕੱਲਾ ਕੱਲਾ ਥਣ ਮਿਲੂਗਾ।
ਸੋ ਐ ਨਹੀਂ ਪਤਾ ਝੋਟੀ ਆਪਾਂ 14 ਕਹੀ ਜਾਂਦੇ, ਚੱਲ ਜੇ ਖਾਣੀ 16 ਨੂੰ ਚੱਲ ਜੇ, 15 ਨੂੰ ਚੱਲ ਜੇ, ਪਰ ਕਿਉਂਕਿ ਇੱਥੇ ਵੀਰ ਦਾ ਪੱਕਾ ਠੀਆ, ਰੋਜ਼ ਪਸ਼ੂ ਵੇਚਣੇ ਆਪਾਂ, ਉਨੀ ਗੱਲ ਜੈਨੂਅਨ ਕਰ।
ਬਹੁਤ ਬੈੱਡ ਬੁੱਡ ਬਹੁਤ ਹੈ। 5-7 ਦਿਨਾਂ ਵੀਡੀਓ ਦੇ ਡੇਲੀ ਪਸ਼ੂ ਵਿਕਦਾ ਆਪਣਾ।
ਠੀਕ ਹੈ, ਤੇ ਰੇਟ ਵਗੈਰਾ ਫਿਰ ਜੈਨੂਅਨ ਹੋਣਗੇ?
ਹਾਂ, ਜਮਾ ਦੇਣ ਲਈ ਮੋੜेंगे, ਮਾਨ ਸਨਮਾਨ ਪੂਰਾ ਫੁੱਲ ਕਰਕੇ ਮੋੜेंगे।
ਠੀਕ ਹੈ, ਸੋ ਲੇਵਾ ਦੇਖੋ ਥੱਲੇ ਤੋਂ, ਝੋਟੀ ਤੋਂ ਕੈਮਰਾ ਹਟਾਉਣ ਨੂੰ ਦਿਲ ਨਹੀਂ ਕਰਦਾ ਪਿਆ।
ਜਿਹੜੇ ਬੰਦੇ ਨੂੰ ਪਰਖ ਹੈ, ਕੁਆਲਿਟੀ ਪਰਖੂਗਾ, ਦੱਸੂ ਆਪੀ, ਹਾਂ ਬਈ ਝੋਟੀ ਹੈਗੀ ਹੈ, ਚੰਗੀ ਹੈਗੀ ਹੈ ਕੁਆਲਿਟੀ ਦੀ।
ਠੀਕ ਹੈ, ਸੋ ਦੂਜਾ ਸੂਆ ਝੋਟੀ ਸਿੰਘ।
ਚੱਲ ਬੈੱਡ ਬੁੱਡ ਬਹੁਤ ਹੈ, ਬਰੀਕ ਹੱਡੀ ਦੀ ਹੈ, ਉਹ ਨਹੀਂ ਹੈਗਾ ਚੰਮ ਚਲਾਇਆ ਵਾ।
ਠੀਕ ਹੈ, ਸਾਫ ਸੁਥਰੇ ਲੇਵੇ ਦੀ ਹਨਾ?
ਸਾਫ ਸੁਥਰੀ ਜਮਾ ਇੱਕ ਨੰਬਰ।
ਠੀਕ, ਇਹਦੇ ਨਾਲ ਜਿਹੜੀ ਵੱਡੀ ਗੱਭਣ ਖੜੀ ਆ?
ਇਹ ਵੀ ਸੂਣ ਵਾਲੀ ਹੈ 4 ਦਿਨਾਂ ਚ।
ਇਹ 4 ਦਿਨ।
ਹਾਂਜੀ, ਮਹਾ ਤੁਸੀਂ ਗੱਲ ਛੱਡ ਦਿਓ ਜੀ।
ਤੇ ਮਿਲਕ ਵੇਨ ਤਾਂ ਫਿਰ ਇਹਦੇ ਵੀ ਚੰਗੀ ਮੂਹਰ। ਠੀਕ ਹੈ, ਇਹਦੀ ਕੀ ਐਵਰੇਜ ਰੱਖੀ ਜਾਊ ਦੁੱਧ ਵਾਲੀ?
ਐਵਰੇਜ ਇਹਦੀ 14-15 ਦੀ।
14 ਕਿਲੋ ਵਾਲੀ। ਕਹਿੰਦੇ ਬਾਕੀ ਫਿਰ ਆਪਾਂ ਦੇਖਿਆ ਪਸ਼ੂ ਛੋਟਾ ਕੋਈ ਨਹੀਂ, ਕੱਦ ਵਾਲੇ ਪਸ਼ੂ ਆ ਸਾਰੇ ਹਨਾ?
ਕੱਦ ਵਾਲੇ ਪਸ਼ੂ ਆ ਜੀ, ਥਣ ਲੇਵੇ ਤੇ ਜਮਾ ਸਾਫ ਹੈ ਜੀ।
ਸੋ ਪਸ਼ੂ ਆਪਾਂ ਜਿਹੜੇ ਦਿਖਾਉਂਦੇ ਪਏ ਬਰੀਡ ਵਾਲੇ ਆ, ਅਗਲੇ ਸੂਏ ਵੀ ਮੰਨ ਕੇ ਚਲੋ ਵੀ ਤੋਕੜ ਚਾਹੇ ਵੇਚ ਲਿਓ, ਉਸ ਲੈਵਲ ਦੇ ਪਸ਼ੂ ਆ। ਬਟਨ ਵਾਲਾ ਲੇਵਾ ਝੋਟੀ ਦਾ।
ਹਾਂਜੀ,
ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ ਹਨਾ?
ਅਜੇ ਲੇਵਾ ਬਣਾਉਣਾ ਹੋਰ।
ਠੀਕ ਹੈ, ਸੋ ਗੁੱਲੇ ਵਾਲਾ ਥਣ ਆ ਤੇ ਚੋਣ ਦੀ ਵੀ ਨਰਮ ਹੋਊ ਜਮਾ।
ਜਮਾ ਚਵਾਈ ਵੀ ਪੋਲੀ ਆ, ਗੱਬਣ ਦੀ ਧਾਰਾ ਮਾਰ ਲਓ ਚਾਹੇ ਬੇਸ਼ੱਕ।
ਠੀਕ ਹੈ, ਥਣ ਬਹੁਤ ਸੋਹਣਾ ਲੱਗਿਆ ਹੋਇਆ ਇਹਦਾ।
ਤਸੱਲੀ ਕਰਕੇ ਲਿਓ, ਅਮਰੀਕਨ ਗਾਂ ਵਾਂਗੂ ਚੱਡਾ ਇੱਥੇ ਬਣਾਉਣਾ ਇਹਨਾਂ। ਇਹ ਡੇਅਰੀ ਵਾਲੇ ਦੇ ਕੰਮ ਦੀ ਮੈਂਸ।
ਹਲੇ 5-4 ਦਿਨ ਕੱਢਦੀ ਆ ਹਨਾ?
ਹਾਂਜੀ, ਕੱਢੂਗੀ ਹਫਤਾ।
ਠੀਕ ਹੈ, ਸੋ ਜਿਹੜੇ ਵੀਰ ਕਹਿੰਦੇ ਕਿ ਆਪਾਂ ਮੰਨ ਕੇ ਚੱਲੋ ਵੀ ਸਾਨੂੰ 5-6 ਪਸ਼ੂ ਇਕੱਠੇ ਮਿਲ ਜਾਣ, ਵੀ ਜਿਹੜਾ ਮੰਨ ਕੇ ਚੱਲੋ ਵੀ ਮਾਰਜਨ ਨਾਲ ਪਸ਼ੂ ਦਿੰਦਾ ਹੋਵੇ ਜਾਇਜ਼, ਉਹ ਬੰਦਿਆਂ ਦੇ ਬੈਨੀਫਿਟ ਦੀ ਚੀਜ਼ ਆ।
ਹਾਂਜੀ ਹਾਂਜੀ, ਛੱਡ ਕੇ ਵੀ ਦੇਣੇ ਆ।
ਕਿਉਂਕਿ ਕਈ ਵਾਰ ਡੇਅਰੀ ਵਾਲੇ ਵੀਰ ਕਾਲ ਕਰਦੇ ਵੀ ਇੱਕ ਪਸ਼ੂ ਅਸੀਂ ਦੇ ਰਹੇ ਹਾਂ ਵੀਡੀਓ, ਹੱਥ ਘਰੇਲੂ ਬੰਦੇ ਤੋਂ ਲੈਣਾ ਮੁਸ਼ਕਲ ਹੋ ਜਾਂਦਾ, ਮੱਥਾ ਬਾਹਲਾ ਵੱਜਦਾ। ਉਹਨਾਂ ਦੀ ਖਾਤਰ ਪਸ਼ੂ ਮੰਨ ਕੇ ਚਲੋ ਵਪਾਰੀ ਤੋਂ ਚਾਹੀਦਾ ਹੁੰਦਾ, ਵਪਾਰੀ ਜਿਹੜਾ ਘੱਟ ਮਾਰਜਨ ਰੂਟੀਨ 'ਚ ਪਸ਼ੂ ਘੁੰਮਦਾ ਰਹੇ ਹਨਾ।
ਹਾਂਜੀ
ਠੀਕ ਹੈ, ਅੱਗੇ ਆ ਕਾਲੀ ਬੈੜ ਇਹ ਵੇਗੀ?
ਇਹ ਵਿਕੀ ਜੀ।
ਠੀਕ ਹੈ, ਅੱਗੇ ਜਿਹੜੀ ਬੈੜ ਦੀ ਜੇਰ ਪਈ ਜਾਂਦੀ ਆਪਾਂ ਦੇਖੀ ਜਾਂਦੇ ਆ।
ਇਹ ਸੂਈ ਹੈ ਰਾਤ ਆਪਣੇ ਕੋਲੇ ਤੜਕੇ 4 ਵਜੇ।
ਬੱਚਾ ਇਹਨੇ ਕੀ ਦੇਦਾ?
ਬੱਚਾ ਕੀ ਇਹਦਾ? 4 ਵਜੇ ਸੂਈ ਹੈ, ਬੱਚਾ ਮਗਰ ਹੈ ਜੀ।
ਠੀਕ ਹੈ, ਜੇਰ ਇਹਦੀ ਪਈ ਜਾਂਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਚੋ ਕੇ ਦੇਖਿਆ ਸਵੇਰੇ ਦੁੱਧ ਆਪਾਂ ਇਹਦਾ?
ਆਪਾਂ ਸਵੇਰੇ 3.5 ਲੀਟਰ ਬੋਲਾ ਚੋਇਆ।
ਠੀਕ ਹੈ, 3.5 ਲੀਟਰ।
ਕੀ ਫਾਇਦਾ ਕਹਿ ਦੇ 20 ਲੀਟਰ ਚੋਇਆ, 10 ਲੀਟਰ ਚੋਇਆ, ਗੱਪ ਸੱਪ ਦੇ ਕੋਈ ਫਾਇਦਾ ਨਹੀਂ ਹੁੰਦਾ ਜੀ।
ਠੀਕ ਹੈ, ਸੋ ਮੂੰਹ ਮੱਥਾ ਦੇਖ ਸਕਦੇ ਹੋ, ਲੇਵਾ ਵਗੈਰਾ ਸੋਹਣਾ ਸਾਫ ਸੁਥਰਾ ਤੇ ਜੇਰ ਇਹਦੀ ਪਈ ਜਾਂਦੀ ਹੈ ਬੈਠੀ ਥਾਂ ਦੀ ਆਪਾਂ।
ਬਸ।
ਤੇ ਕਿੰਨਾ ਕੁ ਐਵਰੇਜ ਦੁੱਧ ਦੇ ਦੂਗੀ ਇਹ?
ਦੁੱਧ ਮਾਲਕਾਂ ਨੇ 23 ਲੀਟਰ ਦੱਸਿਆ ਜੀ।
ਆਪਾਂ ਕਹਿੰਦੇ 20 ਬਾਈ ਮੰਨ ਕੇ ਲੈ ਜੀ।
ਹਾਂਜੀ ਹਾਂਜੀ
ਜਾਇਜ਼ ਗੱਲ ਹੈ, ਪਰ ਜਿੰਨੀ ਗੱਲ ਆ ਜਿੰਨੀ ਜੈਨੂਅਨ ਹੋ ਜਾਵਾ।
ਹਾਂਜੀ, ਜਮਾ ਆਪਣੇ ਇੱਕ ਨੰਬਰ ਗੱਲ ਹੋ।
ਚਵਾਈ ਸਵੇਰੇ ਕਰੀਏ, ਓਕੇ ਆ।
ਓਕੇ, ਜਮਾ ਥਣਾ ਥੁਣਾ ਦੀ ਚੋਈ ਦੇ ਓਕੇ ਆ।
ਠੀਕ ਹੈ, ਤੇ ਨੰਬਰ ਐਡਰੈਸ ਬੋਲ ਦੀ ਬਾਈ ਦੁਬਾਰੇ ਆਪਣਾ।
ਆਪਣਾ ਜੀ 9592590166।
ਠੀਕ ਹੈ, ਜਦ
ਸੇਖਾ ਪਿੰਡ ਹੈ, ਜ਼ਿਲ੍ਹਾ ਬਰਨਾਲਾ, ਸੂਏ ਦੇ ਉੱਤੇ ਆਪਣਾ ਨੌਰਾ ਗਾ।
ਠੀਕ ਹੈ, ਜਦੋਂ ਕੀ ਨਾਮ ਕੀ ਆਪਣਾ?
ਸਾਨੂ ਖਾਨ।
ਸਾਨੂੰ ਖਾਣ ਜਿਹਨੂੰ ਮਰਜ਼ੀ ਪੁੱਛ ਲੈ।
ਜਿਹਨੂੰ ਮਰਜ਼ੀ ਪੁੱਛ ਲਓ ਜੀ,
ਤੇ ਕਹਿੰਦਾ ਭਾਵੇਂ ਡੇਅਰੀ ਵਾਲੇ ਮਤਲਬ ਵਾਲੇ ਬੰਦੇ ਤੇਰੇ ਕੋਲ ਜਿੰਨੇ ਮਰਜ਼ੀ ਆ ਜਾਣ,
ਜਿੰਨੇ ਮਰਜ਼ੀ ਬੰਦੇ ਆ ਜਾਣ, ਮਾਲ ਮਿਲੂਗਾ। 5, 7, 10, 24 ਘੰਟੇ ਹੁੰਦਾ ਆਪਣੇ ਕੋਲੇ।
ਜਾਇਜ਼ ਗੱਲ ਆ। ਸੋ ਕੋਈ ਵੀ ਨਾ ਤੁਹਾਡੇ ਪਸੰਦ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ।
ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।